ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅੱਜ ਆਪਾਂ ਅਠਾਰਾਂ ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਇੱਕ ਤੁਹਾਨੂੰ ਜਰਸੀ ਕ੍ਰਾਸ ਦੂਜਾ ਸੂਆ ਵਹਿੜ ਦੀ ਪ੍ਰੋਪਰ ਡਿਟੇਲ ਦਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਾਫੀ ਸਾਰੇ ਨਗ ਆਪਣੇ ਕੋਲੇ ਸੇਲ ਲਈ ਅਵੇਲੇਬਲ ਹੁੰਦੇ ਆ। ਅਠਾਰਾਂ ਤੋਂ ਵੀਹ ਨਗ ਹਮੇਸ਼ਾ ਆਪਣੇ ਕੋਲ ਸੇਲ ਵਾਸਤੇ ਅਵੇਲੇਬਲ ਹੁੰਦੇ ਆ। ਆ ਬੱਚੇ ਪਿੱਛੇ ਬੱਧੇ ਹੋਏ ਆ, ਸੂਈਆਂ ਹੋਈਆਂ ਵਹਿੜਾਂ ਹੈਗੀਆਂ ਨੇ ਦਸ ਗਿਆਰਾਂ ਆਪਣੇ ਕੋਲੇ, ਕੁਛ ਵਹਿੜਾਂ ਬਾਹਰ ਸ਼ੈੱਡ 'ਚ ਬੰਨੀਆਂ ਹੋਈਆਂ ਨੇ। ਸੋ ਆਜੋ ਕਰਦੇ ਹਾਂ ਗੱਲ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਠਾਰਾਂ ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ, ਸਵੇਰ ਸਾਢੇ ਕੁ ਨੌ ਵਜੇ ਦਾ ਟਾਈਮ ਆ। ਜਰਸੀ ਕ੍ਰੋਸ ਵਹਿੜ, ਇਹ ਰਾਤ ਸੂਈ ਆ। ਆ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਥਣ ਥਣੌੜ ਦੀ ਬਹੁਤ ਸਾਫ਼ ਸੁਥਰੀ ਆ, ਦੇਖ ਸਕਦੇ ਹੋ ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ। ਪੂਰਾ ਮੋਟਾ ਤੇ ਪੋਲੀ ਚਵਾਈ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆਗਾ। ਧਾਰਾਂ ਮਾਰ ਕੇ ਦਿਖਾਵਾਂਗੇ ਐਂਡ ਤੱਕ। ਫੇਸ ਕੁਆਲਿਟੀ ਚੈੱਕ ਕਰ ਲਓ, ਬੱਚੀ ਨੂੰ ਤੋੜ ਕੇ ਦਿਖਾਓ, ਤੋਰਾ ਵਗੈਰਾ ਬੱਚੀ ਦਾ ਚੈੱਕ ਕਰਿਓ। ਜਰਸੀ ਕ੍ਰੋਸ ਚ ਪੈ ਗਈ ਇਹ। ਭਲੂਣ ਦਾ ਇਹਦਾ ਬਾਈ ਤੇਈ ਲੀਟਰ ਦੁੱਧ ਪਾਇਆ ਹੋਇਆਗਾ, ਮਗਰ ਇਹਨੇ ਮੇਲ ਕਾਫ ਦਿੱਤਾਗਾ। ਠੰਡੀ ਦੇ ਸੀਲ ਦੇਖ ਸਕਦੇ ਹੋ ਤੁਸੀਂ, ਅੱਜ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਪੂਰੀ ਠੰਡੀ ਸੀਲ ਆ। ਹਵਾਨਾ ਬਹੁਤ ਜ਼ਬਰਦਸਤ ਤਿਆਰ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੋੜ ਕੇ ਦਿਖਾਵਾਂਗੇ, ਤੋੜ ਕੇ ਦਿਖਾਓ। ਸੋ ਕਿਸਾਨ ਵੀਰੋ, ਵੈੜ ਦਾ ਤੋਰਾ ਵਗੈਰਾ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ, ਤੁਸੀਂ ਹਵਾਨੇ ਤੋਂ ਜੱਜਮੈਂਟ ਕਰ ਲਿਓ। ਵੈੜ ਨੇ ਚੰਗਾ ਦੁੱਧ ਪਾ ਦੇਣਾ, ਕੋਈ ਛੋਟੀ ਨਹੀਂ ਹੈਗੀ, ਇਹ ਵੱਡੇ ਕੱਦ ਕਾਠ ਵਾਲੀ ਆ, ਦੇਖ ਸਕਦੇ ਹੋ ਤੁਸੀਂ। ਜਰਸੀ ਕ੍ਰੋਸ ਚ ਪੈਂਦੀ ਆ ਇਹ। ਚੰਗੀ ਸੇਵਾ ਨਾਲ ਇਹਨੇ ਪੱਚੀ ਛੱਬੀ ਕਿਲੋ ਦੁੱਧ ਪਾ ਦੇਣਾ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।